ਇੱਕ ਕਮੈਂਟ ਹੈ ਜੀ ਦੋਸਤਾਂ ਦਾ, ਜੇ ਥੋੜ੍ਹੀ ਜਿਹੀ ਜਾਣਕਾਰੀ ਹੈ ਤੇ ਜਾਂਦੇ ਜਾਂਦੇ ਸਾਨੂੰ ਦੇ ਦਿਓ। ਜੋਰਾਵਰ ਢਿੱਲੋਂ ਜੀ, ਕਾਫੀ ਦੋਸਤਾਂ ਦਾ ਕਮੈਂਟ ਹੈ, ਕਹਿੰਦੇ ਗਰੂਮਿੰਗ ਗੈਂਗ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ।
ਦੇਖੋ, ਇਹ ਗਰੂਮਿੰਗ ਗੈਂਗ ਜਿਹੜੀ ਆ ਨਾ, ਉਹ ਉੱਧਰ ਆਪਣੇ ਇੱਧਰ ਨਹੀਂ ਹੈ ਇਹ ਸ਼ਬਦ ਇਸਤੇਮਾਲ ਹੁੰਦਾ।
ਹੂੰ।
ਬੇਸਿਕਲੀ ਇਹ ਬਰਤਾਨੀਆ ਚੋਂ ਨਿਕਲਿਆ ਸ਼ਬਦ ਹੈ।
ਜੀ।
ਗਰੂਮਿੰਗ ਗੈਂਗ ਜਿਹੜੇ ਆ, ਉਹ ਬੱਚਿਆਂ ਨੂੰ ਵੈਲਫੇਅਰ ਦੇ ਵਿੱਚ ਲਿਆਉਂਦੇ ਆ। ਜਿੰਨੀ ਕੋਈ ਮੇਰੀ ਜਾਣਕਾਰੀ ਆ, ਖਾਸ ਤੌਰ ਤੇ ਇਹਦੇ ਚ ਪਾਕਿਸਤਾਨੀਆਂ ਦਾ ਜ਼ਿਕਰ ਆਉਂਦਾ, ਕੁਝ ਇੰਡੀਅਨ ਵੀ ਸ਼ਾਮਲ ਪਾਏ ਗਏ ਨੇ।
ਹੂੰ। ਜੀ।
ਵੀ ਜਿਹੜੇ ਉੱਧਰ ਪਤਾ ਕੀ ਆ, ਤੁਹਾਨੂੰ ਪਤਾ ਬੱਚੇ ਜਿਹੜੇ ਅਲਗਾਅ ਦਾ ਸ਼ਿਕਾਰ ਹੋ ਜਾਂਦੇ ਨੇ, ਅਲੈਦਗੀ ਦਾ ਸ਼ਿਕਾਰ ਹੋ ਜਾਂਦੇ ਨੇ।
ਹਾਂ ਬਿਲਕੁਲ। ਹੂੰ ਹੂੰ।
ਉਹ ਬੱਚੇ ਬੜੇ ਇਨੋਸੈਂਟ ਹੁੰਦੇ ਨੇ ਉੱਧਰਲੇ ਬੋਰਨ ਨੇ ਜਿਹੜੇ, ਚਾਹੇ ਪੱਛਮੀ, ਤੁਸੀਂ ਦੇਖ ਲਓ ਕੈਨੇਡਾ ਦਾ ਜਿਹੜਾ ਬੱਚਾ ਹੋਏਗਾ ਨਾ, ਉੱਧਰਲਾ ਬੋਰਨ ਤੁਹਾਡਾ ਪੰਜਾਬੀ, ਤੇ ਉਹਨੂੰ ਵਾਲ ਸ਼ਾਲ ਇੰਨੇ ਨਹੀਂ ਹੋਣਗੇ, ਵਾਲ ਸ਼ਾਲ ਨਹੀਂ ਇੰਨੇ।
ਹੂੰ। ਆਪਣੇ ਚੜੀਤੇ ਹੁੰਦੇ ਜਵਾਕ ਹੈ ਨਾ ਉਹ ਥੋੜ੍ਹੇ।
ਆਪਾਂ ਤਾਂ ਸ਼ੁਰੂ 'ਚ ਹੀ ਸਿਖਾ ਦਿੰਦੇ ਬਹੁਤ ਕੁਝ ਬੱਚਿਆਂ ਨੂੰ, ਬਹੁਤ ਕੁਝ ਸਿਖਾ ਦਿੰਦੇ ਆ।
ਹੂੰ। ਹੂੰ। ਮਾਹੌਲ ਦਾ ਹੀ ਫਰਕ ਹੁੰਦਾ ਜੀ, ਹੈ ਨਾ।
ਬਹੁਤ ਐਵੇਂ ਆਪਾਂ ਕਹਿ ਦਿੰਦੇ ਆ ਕਿ ਅਸੀਂ ਨਾਲੇ ਉਹਨੂੰ ਕਹੀ ਜਾਂਦੇ ਸਦਾ ਸੱਚ ਬੋਲੋ, ਸਕੂਲ 'ਚ ਇਹ ਪੜ੍ਹਾਈ ਜਾਂਦੇ ਆ, ਤੇ ਘਰੇ ਆ ਕੇ ਉਹਨੂੰ ਕਹਿੰਦੇ ਨੇ ਜਾ ਫਲਾਣੇ ਨੂੰ ਕਿਹਾ ਵੀ ਉਹ ਪਾਪਾ ਤੇਰਾ ਘਰੇ ਨਹੀਂ ਹੈ, ਪਾਪਾ ਹੀ ਕਹਿੰਦਾ ਕਿ ਪਾਪਾ ਘਰੇ ਨਹੀਂ ਹੈ, ਤੇ ਸਕੂਲ 'ਚ ਉਹਨੂੰ ਕਹਿੰਦੇ ਨੇ ਕਿ ਸਦਾ ਸੱਚ ਬੋਲੋ।
ਹੂੰ। ਸਹੀ ਗੱਲ ਹੈ।
ਤਾਂ ਗੱਲ ਇਹ ਹੈ ਜਨਾਬ ਕਿ ਫਿਰ ਬੱਚਾ ਪ੍ਰੈਕਟੀਕਲ ਵੀ ਹੋ ਜਾਂਦਾ, ਫਿਰ ਉਹ ਤੁਹਾਡੇ ਨਾਲ ਹੀ ਝੂਠ ਬੋਲਦਾ ਕਿ ਮੇਰਾ ਢਿੱਡ ਪੀੜ ਹੁੰਦਾ ਹੈ ਸਕੂਲ ਦੀ ਛੁੱਟੀ ਮਾਰਨ ਵਾਸਤੇ।
ਹਾਂਜੀ, ਸਹੀ ਗੱਲ ਹੈ।
ਤਾਂ ਇਹ ਇਸ ਤਰ੍ਹਾਂ ਹੁੰਦਾ ਕਿ ਉਹਨਾਂ ਨੂੰ ਵੈਲਫੇਅਰ ਦੇ ਵਿੱਚ ਡਰੱਗ 'ਚ ਪਾ ਕੇ ਫਿਜ਼ੀਕਲੀ ਜਿੱਦਾਂ ਕਹਿ ਲਓ ਇਸਤੇਮਾਲ ਕਰਨਾ ਬਹੁਤ ਗੰਦਾ ਕੰਮ ਆ ਕਹਿ ਲਓ, ਜਾਂ ਕੁਝ ਮਾਮਲੇ ਤੇ ਧਰਮ ਪਰਿਵਰਤਨ ਨਾਲ ਵੀ ਗਾਂਹ ਜੁੜਦੇ ਨੇ।
ਹੂੰ। ਜੀ। ਹੂੰ।
ਤਾਂ ਬਹੁਤ ਉੱਥੇ ਸਖਤਾਈ ਵੀ ਹੈ ਇਸ ਮਾਮਲੇ 'ਚ, ਸਖਤਾਈ ਵੀ ਹੈ।
ਹੂੰ। ਜੀ ਜੀ। ਅੱਜ ਕੱਲ੍ਹ ਤਾਂ ਕਹਿੰਦੇ ਵੀ ਪੰਜਾਬ 'ਚ ਵੀ ਸ਼ੁਰੂ ਹੋ ਚੁੱਕਾ ਹੈ, ਮਿੱਤਰ ਕਹਿ ਰਹੇ ਨੇ ਵਿਸ਼ਾਲ ਸ਼ਰਮਾ ਜੀ। ਪਰ ਚਲੋ ਜੋ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬੜੀ ਗੰਭੀਰ ਮਸਲਾ ਹੈ।
ਬਿਲਕੁਲ ਜੀ, ਦੇਖੋ ਸੰਵੇਦਨਸ਼ੀਲ ਮਸਲਾ ਹੈ। ਮੈਂ ਤਾਂ ਇੱਕੋ ਗੱਲ ਕਹਿਣਾ ਕਿ ਆਪਣੇ ਘਰ ਨੂੰ ਵੇਖੋ। ਮੁਸਤਫਾ ਜੌਬ ਦੇਖਦਾ ਰਿਹਾ,
ਹੂੰ।
ਸਿਆਸਤ ਦੇਖਦਾ ਰਿਹਾ, ਪਦਵੀਆਂ ਦੀ ਦੌੜ, ਅਹੁਦਿਆਂ ਦੀ ਦੌੜ, ਚੰਗੀ ਪੋਸਟਿੰਗ ਦੀ ਦੌੜ ਆ, ਤਾਂ ਘਰ 'ਚ ਕੀ ਹੋਇਆ ਅਖੀਰ?
ਹੂੰ।
ਘਰ 'ਚ ਕੀ ਹੋਇਆ? ਬੱਚਾ ਕਿੱਧਰ ਨੂੰ ਚਲਾ ਗਿਆ? ਕਿਸੇ ਨਾਲ ਵੀ ਹੋ ਸਕਦਾ, ਤੁਹਾਡੇ ਨਾਲ।
ਜੀ। ਆ ਪਿੱਛੇ ਜਿਹਾ ਪ੍ਰਵਾਸੀ ਵਾਲਾ ਮਸਲਾ ਸੀ, ਨਿੱਕਾ ਜਿਹਾ ਬੱਚਾ ਹੀ ਸੀ ਉਹ, ਇਸ ਤਰ੍ਹਾਂ ਦੀਆਂ ਘਟਨਾਵਾਂ ਹੀ ਨੇ ਜੁੜਦੀਆਂ ਨੇ।
ਪਰ ਬਿਲਕੁਲ ਮੈਂ ਉਹੀ ਕਹਿੰਦਾ ਕਿ ਯਾਰ ਤੁਸੀਂ ਸਮਾਜ ਸੁਧਾਰਨ ਦਾ ਨਾ ਠੇਕਾ ਨਾ ਲਓ। ਮੈਂ ਤੇ ਇੱਕ ਅਸੀਂ ਤੇ ਭੱਜ ਭਜਾ ਕੇ ਆ ਦੇਖਿਆ ਕਿ ਬਸ ਤੁਸੀਂ ਆਪਣੇ ਸਮਾਜ ਨੂੰ ਇੱਕ ਆਪਣਾ ਬੱਚਾ ਵਧੀਆ ਦੇ ਦਿਓ ਬਸ, ਤੇ ਆਪਣੇ ਬੱਚੇ ਨੂੰ ਬਚਾ ਲਓ ਮਾੜਿਆਂ ਤੋਂ।
ਹੂੰ। ਬਿਲਕੁਲ ਬਿਲਕੁਲ। ਹੂੰ।
ਉਹ ਅੱਛਾ ਹੈ, ਸਮਾਜ ਨੂੰ ਤੁਸੀਂ ਉਹ ਗਿਫਟ ਕਰਤਾ ਸਮਝ ਲਓ।
ਜੀ।
ਤੁਹਾਡਾ ਬੱਚਾ, ਬਿਲਕੁਲ ਤੁਹਾਡਾ ਬੱਚਾ ਕਿਸੇ ਦਾ ਨੁਕਸਾਨ ਨਾ ਕਰੇ, ਗਰੀਬ ਮਾਰ ਨਾ ਕਰੇ, ਯਾਰ ਮਾਰ ਨਾ ਕਰੇ, ਕਾਨੂੰਨ ਨਾ ਤੋੜੇ, ਹਿੰਸਾ ਨਾ ਕਰੇ, ਤਾਂ ਤੁਸੀਂ ਇਹ ਤੋਂ ਵਧੀਆ ਸਮਾਜ ਲਈ ਕੀ ਕਰੋ?
ਇੱਕ ਹਿੱਸਾ ਤੁਹਾਡਾ ਹੋ ਗਿਆ ਵਿੱਚ। ਹੂੰ। ਹਾਂ, ਇਸ ਤੋਂ ਵਧੀਆ ਕੀ ਹੋ ਸਕਦਾ? ਤੇ ਸਮਾਜ ਬਣਨਾ ਸ਼ੁਰੂ ਹੋ ਗਿਆ ਸਮਝ ਲਓ ਉੱਥੋਂ।
ਵਧੀਆ ਉਹ ਐਸੈਟ ਬਣ ਜਾਏਗਾ ਨਾ ਸਮਾਜ ਦਾ, ਅੱਛਾ ਬੁੱਧੀਜੀਵੀ ਬਣੇਗਾ, ਅੱਛਾ ਕਾਮਾ ਬਣੇਗਾ, ਕਾਰੋਬਾਰੀ ਬਣੇਗਾ।
ਹੂੰ। ਜੀ।
ਤਾਂ ਤੁਸੀਂ ਆਪਣਾ ਫਰਜ਼ ਅਦਾ ਕਰਤਾ ਜੀ।
ਜੀ ਬਿਲਕੁਲ।